ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਆਏ ਦਿਨ ਹੀ ਅਜਿਹੀ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਕਿਸੇ ਆਵਾਰਾ ਕੁੱਤੇ ਜਾਂ ਗਾਂ ਦੇ ਵੱਲੋਂ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਸ਼ਖਸ ਭੱਜਦਾ ਹੋਇਆ ਨਜ਼ਰ ਆ ਰਿਹਾ। ਇੱਕ ਮਹਿਲਾ ਨੇ ਘਰ ਦੇ ਅੰਦਰ ਭੱਜ ਕੇ ਆਪਣੀ ਜਾਨ ਬਚਾਈ ਹੈ। ਸ਼ਖਸ ਜਿਸ ਦੇ ਪਿੱਛੇ ਗਾਂ ਪਈ ਹੁੰਦੀ ਹੈ ਤੇ ਕਿਵੇਂ ਉਸ ਨੂੰ ਸਿੰਗਾਂ ਦੇ ਨਾਲ ਹੇਠਾਂ ਸੁੱਟਦੀ ਹੈ ਤੇ ਫਿਰ ਇਸ ਗਾਂ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਜਾਂਦਾ। ਉਹ ਜਿਹੜਾ ਸ਼ਖਸ ਹੈ ਕਾਫੀ ਚੀਕਦਾ ਚਿੱਲਾਉਂਦਾ ਹੈ ਤੇ ਕਿਵੇਂ ਉਸ ਦੀ ਜਾਨ ਤੇ ਜਾਨਵਰ ਜਿਹੜੇ ਨੇ ਹੁਣ ਭਾਰੂ ਪੈਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਹਰਿਆਣਾ ਦੇ ਰਿਵਾੜੀ ਦੀਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦਾ ਆਤੰਕ ਇਸ ਕਦਰ ਵੱਧ ਚੁੱਕਿਆ ਹੈ। ਹਾਲਾਂਕਿ ਉਹ ਤਾਂ ਮੌਕੇ ਤੇ ਲੋਕ ਪਹੁੰਚ ਜਾਂਦੇ ਨੇ ਜਿਨ੍ਹਾਂ ਵੱਲੋਂ ਗਾਂ ਦੇ ਇਸ ਚੰਗੁਲ ਦੇ ਵਿੱਚੋਂ, ਇਸ ਬੈਲ ਦੇ ਚੰਗੁਲ ਦੇ ਵਿੱਚੋਂ ਇਸ ਸ਼ਖਸ ਨੂੰ ਬਚਾ ਲਿਆ ਗਿਆ, ਨਹੀਂ ਤਾਂ ਇਸ ਦੀ ਜਾਨ ਚਲੀ ਜਾਣੀ ਸੀ। ਸੀਸੀਟੀਵੀ ਤਸਵੀਰਾਂ ਵੇ ਤੁਸੀਂ ਵੇਖੋ, ਮੌਕੇ ਤੇ ਲੋਕ ਪਹੁੰਚਦੇ ਨੇ ਪਰ ਇਹ ਬੈਲ ਜਿਹੜਾ ਹੈ ਤਾਂ ਵੀ ਪਿੱਛੇ ਨਹੀਂ ਹਟਦਾ। ਡੰਡਾ ਚੁੱਕ ਕੇ ਲੋਕਾਂ ਦੇ ਵੱਲੋਂ ਇਸ ਨੂੰ ਉੱਥੋਂ ਭਜਾਉਣ ਦੀ ਵੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਗਈ ਹੈ। ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਆਏ ਦਿਨ ਹੀ ਅਜਿਹੀ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਕਿਸੇ ਆਵਾਰਾ ਕੁੱਤੇ ਜਾਂ ਗਾਂ ਦੇ ਵੱਲੋਂ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਸ਼ਖਸ ਭੱਜਦਾ ਹੋਇਆ ਨਜ਼ਰ ਆ ਰਿਹਾ। ਇੱਕ ਮਹਿਲਾ ਨੇ ਘਰ ਦੇ ਅੰਦਰ ਭੱਜ ਕੇ ਆਪਣੀ ਜਾਨ ਬਚਾਈ ਹੈ। ਸ਼ਖਸ ਜਿਸ ਦੇ ਪਿੱਛੇ ਗਾਂ ਪਈ ਹੁੰਦੀ ਹੈ ਤੇ ਕਿਵੇਂ ਉਸ ਨੂੰ ਸਿੰਗਾਂ ਦੇ ਨਾਲ ਹੇਠਾਂ ਸੁੱਟਦੀ ਹੈ ਤੇ ਫਿਰ ਇਸ ਗਾਂ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਜਾਂਦਾ। ਉਹ ਜਿਹੜਾ ਸ਼ਖਸ ਹੈ ਕਾਫੀ ਚੀਕਦਾ ਚਿੱਲਾਉਂਦਾ ਹੈ ਤੇ ਕਿਵੇਂ ਉਸ ਦੀ ਜਾਨ ਤੇ ਜਾਨਵਰ ਜਿਹੜੇ ਨੇ ਹੁਣ ਭਾਰੂ ਪੈਂਦੇ ਨਜ਼ਰ ਆ ਰਹੇ ਨੇ। ਤਸਵੀਰਾਂ ਜਿਹੜੀਆਂ ਨੇ ਹਰਿਆਣਾ ਦੇ ਰਿਵਾੜੀ ਦੀਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦਾ ਆਤੰਕ ਇਸ ਕਦਰ ਵੱਧ ਚੁੱਕਿਆ ਹੈ। ਹਾਲਾਂਕਿ ਉਹ ਤਾਂ ਮੌਕੇ ਤੇ ਲੋਕ ਪਹੁੰਚ ਜਾਂਦੇ ਨੇ ਜਿਨ੍ਹਾਂ ਵੱਲੋਂ ਗਾਂ ਦੇ ਇਸ ਚੰਗੁਲ ਦੇ ਵਿੱਚੋਂ, ਇਸ ਬੈਲ ਦੇ ਚੰਗੁਲ ਦੇ ਵਿੱਚੋਂ ਇਸ ਸ਼ਖਸ ਨੂੰ ਬਚਾ ਲਿਆ ਗਿਆ, ਨਹੀਂ ਤਾਂ ਇਸ ਦੀ ਜਾਨ ਚਲੀ ਜਾਣੀ ਸੀ। ਸੀਸੀਟੀਵੀ ਤਸਵੀਰਾਂ ਵੇ ਤੁਸੀਂ ਵੇਖੋ, ਮੌਕੇ ਤੇ ਲੋਕ ਪਹੁੰਚਦੇ ਨੇ ਪਰ ਇਹ ਬੈਲ ਜਿਹੜਾ ਹੈ ਤਾਂ ਵੀ ਪਿੱਛੇ ਨਹੀਂ ਹਟਦਾ। ਡੰਡਾ ਚੁੱਕ ਕੇ ਲੋਕਾਂ ਦੇ ਵੱਲੋਂ ਇਸ ਨੂੰ ਉੱਥੋਂ ਭਜਾਉਣ ਦੀ ਵੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਗਈ ਹੈ।
ਆਵਾਰਾ ਪਸ਼ੂਆਂ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਆਏ ਦਿਨ ਹੀ ਅਜਿਹੀ ਕੋਈ ਨਾ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿੱਥੇ ਕਿਸੇ ਆਵਾਰਾ ਕੁੱਤੇ ਜਾਂ ਗਾਂ ਦੇ ਵੱਲੋਂ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ। ਤੇ ਤਸਵੀਰ ਤੁਸੀਂ ਵੇਖੋ ਕਿ ਕਿਵੇਂ ਸ਼ਖਸ ਭੱਜਦਾ ਹੋਇਆ ਨਜ਼ਰ ਆ ਰਿਹਾ। ਇੱਕ ਮਹਿਲਾ ਨੇ ਘਰ ਦੇ ਅੰਦਰ ਭੱਜ ਕੇ ਆਪਣੀ ਜਾਨ ਬਚਾਈ ਹੈ। ਸ਼ਖਸ ਜਿਸ ਦੇ ਪਿੱਛੇ ਗਾਂ ਪਈ ਹੁੰਦੀ ਹੈ ਤੇ ਕਿਵੇਂ ਉਸ ਨੂੰ ਸਿੰਗਾਂ ਦੇ ਨਾਲ ਹੇਠਾਂ ਸੁੱਟਦੀ ਹੈ ਤੇ ਫਿਰ ਇਸ ਗਾਂ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਜਾਂਦਾ। ਉਹ ਜਿਹੜਾ ਸ਼ਖਸ ਹੈ ਕਾਫੀ ਚੀਕਦਾ ਚਿੱਲਾਉਂਦਾ ਹੈ ਤੇ ਕਿਵੇਂ ਉਸ ਦੀ ਜਾਨ ਤੇ ਜਾਨਵਰ ਜਿਹੜੇ ਨੇ ਹੁਣ ਭਾਰੂ ਪੈਂਦੇ ਨਜ਼ਰ ਆ ਰਹੇ। ਤਸਵੀਰਾਂ ਜਿਹੜੀਆਂ ਨੇ ਹਰਿਆਣਾ ਦੇ ਰਿਵਾੜੀ ਦੀਆਂ ਨੇ, ਜਿੱਥੇ ਅਵਾਰਾ ਪਸ਼ੂਆਂ ਦਾ ਆਤੰਕ ਇਸ ਕਦਰ ਵੱਧ ਚੁੱਕਿਆ ਹੈ। ਹਾਲਾਂਕਿ ਉਹ ਤਾਂ ਮੌਕੇ ਤੇ ਲੋਕ ਪਹੁੰਚ ਜਾਂਦੇ ਨੇ ਜਿਨ੍ਹਾਂ ਵੱਲੋਂ ਗਾਂ ਦੇ ਇਸ ਚੰਗੁਲ ਦੇ ਵਿੱਚੋਂ, ਇਸ ਬੈਲ ਦੇ ਚੰਗੁਲ ਦੇ ਵਿੱਚੋਂ ਇਸ ਸ਼ਖਸ ਨੂੰ ਬਚਾ ਲਿਆ ਗਿਆ, ਨਹੀਂ ਤਾਂ ਇਸ ਦੀ ਜਾਨ ਚਲੀ ਜਾਣੀ ਸੀ। ਸੀਸੀਟੀਵੀ ਤਸਵੀਰਾਂ ਵੇ- ਤੁਸੀਂ ਵੇਖੋ, ਮੌਕੇ ਤੇ ਲੋਕ ਪਹੁੰਚਦੇ ਨੇ ਪਰ ਇਹ ਬੈਲ ਜਿਹੜਾ ਹੈ ਤਾਂ ਵੀ ਪਿੱਛੇ ਨਹੀਂ ਹਟਦਾ। ਡੰਡਾ ਚੁੱਕ ਕੇ ਲੋਕਾਂ ਦੇ ਵੱਲੋਂ ਇਸ ਨੂੰ ਉੱਥੋਂ ਭਜਾਉਣ ਦੀ ਵੀ ਕਾਫੀ ਜ਼ਿਆਦਾ ਕੋਸ਼ਿਸ਼ ਕੀਤੀ ਗਈ।